ਅੰਮ੍ਰਿਤਸਰ ਮਜੀਠਾ ਰੋਡ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਪੁਲ ਤੋਂ ਹੇਠਾਂ ਜਿਹੜੀ ਆ ਇੰਡੈਵਰ ਕਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਜੋ ਏਅਰਪੋਰਟ ਰੋਡ ਵੱਲੋਂ ਜਿਹੜੀ ਗੱਡੀ ਇੱਥੇ ਆ ਰਹੀ ਸੀ, ਜਾ ਰਹੀ, ਤਾਂ ਪੁਲ ਤੋਂ ਹੇਠਾਂ ਜਿਹੜੀ ਇੱਥੇ ਅਹ, ਨੀਚੇ ਗਿਰ ਗਈ। ਤਾਂ ਦੱਸਿਆ ਜਾ ਰਿਹਾ ਕਿ ਕਾਰ ਦੇ ਵਿੱਚ ਦੋ ਚਾਲਕ ਸਵਾਰ ਸੀ, ਜੋ ਕਿ ਗੰਭੀਰ ਰੂਪ ਦੇ ਵਿੱਚ ਜਿਹੜੇ ਜ਼ਖਮੀ ਹੋਣ ਦਾ ਸਮਾਚਾਰ ਜਿਹੜਾ ਮਿਲ ਰਿਹਾ। ਤਸਵੀਰਾਂ ਤੁਹਾਨੂੰ ਗੱਡੀ ਦੀਆਂ ਦਿਖਾ ਰਿਹਾ, ਕਿਸ ਤਰ੍ਹਾਂ ਗੱਡੀ ਜਿਹੜੀ ਆ ਚਕਨਾਚੂਰ ਨਜ਼ਰ ਆ ਰਹੀ ਹੈ, ਜੋ ਕਿ ਬਹੁਤ ਡੈਮੇਜ ਹੋ ਗਈ ਆ ਬੁਰੀ ਤਰ੍ਹਾਂ। ਜਿਹੜੀ ਆ ਉਹ ਗੱਡੀ ਜਿਹੜੀ ਥੱਲੇ ਹੇਠਾਂ ਪੁਲ ਤੋਂ ਹੇਠਾਂ ਜਿਹੜੀ ਥੱਲੇ ਡਿੱਗੀ ਆ। ਤਸਵੀਰਾਂ ਤੁਹਾਨੂੰ ਕਿਸ ਤਰ੍ਹਾਂ ਦਿਖਾ ਰਿਹਾ ਕਿ ਗੱਡੀ ਦਾ ਜਿਹੜਾ ਡਰਾਈਵਰ ਗੱਡੀ ਜਿਹੜੀ ਦੱਸੀ ਜਾ ਰਹੀ ਹੈ, ਡਰਾਈਵਰ ਗੱਡੀ ਜੋ ਜੋ ਕਿ ਡੈਮੇਜ, ਬੁਰੀ ਤਰ੍ਹਾਂ ਡੈਮੇਜ ਜਿਹੜੀ ਹੋਈ ਹੈ। ਇੱਥੋਂ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਵਿੱਚ ਕਾਰ ਸ- ਅਹ ਚਾਲਕ ਸਨ, ਉਹ ਕਿਸ ਤਰ੍ਹਾਂ ਮਹਾ ਜਿਹੜਾ ਬੁਰੀ ਤਰ੍ਹਾਂ ਜਿਹੜੇ ਉਹ ਬਚੇ ਬਚੇ ਹਨ। ਤਾਂ ਉਹਨਾਂ ਨੂੰ ਜਿਹੜਾ ਨਜ਼ਦੀਕੀ ਜਿਹੜਾ ਇੱਕ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮਜੀਠਾ ਰੋਡ ਬਾਈਪਾਸ ਤੋਂ, ਇੰਡੈਵਰ ਗੱਡੀ ਜੋ ਕਿ ਏਅਰਪੋਰਟ ਰੋਡ ਵੱਲੋਂ ਜਿਹੜੀ ਆ ਰਹੀ ਸੀ, ਤਾਂ ਪੁਲ ਤੋਂ ਜਿਹੜਾ ਹੇਠਾਂ ਜਿਹੜੀ ਡਿੱਗ ਗਈ। ਤਾਂ ਇੱਥੇ ਅਹ, ਖਲੋਤੇ ਨੇ ਨੌਜਵਾਨ, ਉਹਨਾਂ ਨਾਲ ਗੱਲਬਾਤ ਕਰ। ਗੱਡੀ ਦਾ। ਹਾਂਜੀ ਭਾਈ, ਕਿੱਧਰੋਂ ਆ ਰਹੇ ਸੀ ਭਾਈ?
ਮੇਰਾ ਐਕਸੀਡੈਂਟ ਨਹੀਂ ਹੋਇਆ, ਮੇਰੇ ਬ੍ਰਦਰ ਦਾ ਹੋਇਆ।
ਹਾਂ, ਕਿੱਧਰੋਂ ਆ ਰਹੇ ਮਾੜਾ?
ਤੇ ਉਧਰੋਂ ਆਉਂਦੇ ਭਾਈ ਯਾਰ, ਅੱਗੇ ਬੜੀਆਂ ਰਿਪੋਰਟਰਾਂ ਹੋ ਉਧਰੋਂ ਆਉਂਦੇ, ਮੈਂ ਇੱਥੇ ਰੋਡ ਤੋਂ ਆਫਿਸ ਜਾਣ ਦੇ ਹਾਂ, ਉਧਰ ਆਉਂਦੇ ਆ, ਆਉਂਦੇ ਆਉਂਦੇ ਆ ਹੋ ਗਿਆ।
ਨਹੀਂ ਨਹੀਂ, ਕਿੱਧਰੋਂ ਆ ਰਹੇ ਸੀ? ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਉਹਨਾਂ ਦੇ?
ਠੀਕ ਆ, ਓਕੇ, ਬਚਾਇਆ ਬਚਾਇਆ।
ਤਾਂ ਇਹ ਇਹ ਇਹਨਾਂ ਦੇ ਪਰਿਵਾਰਕ ਮੈਂਬਰ ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਕਿ ਜੋ ਕਾਰ ਚਾਲਕ ਸਨ, ਸਵਾਰ ਸਨ, ਉਹਨਾਂ ਦੇ ਹਾਲਤ ਜੋ ਥੋੜੀ ਠੀਕ ਦੱਸੀ ਜਾ ਰਹੀ ਹੈ। ਤਾਂ ਜਿਸ ਤਰ੍ਹਾਂ ਤੁਹਾਨੂੰ ਗੱਡੀ ਦੀਆਂ ਤਸਵੀਰਾਂ ਦਾ ਲੱਗਦਾ ਕਿ ਬਹੁਤ ਭਿਆਨਕ ਜਿਹੜਾ ਇਹ ਹਾਦਸਾ ਜਿਹੜਾ ਵਾਪਰਿਆ, ਤਾਂ ਵਾਲ-ਵਾਲ ਜਿਹੜੇ ਅਹ, ਬਚੇ ਨੇ। ਟਾਇਰ ਦਿਖਾ ਰਹੇ ਆ, ਟਾਇਰ ਦੀਆਂ ਤਸਵੀਰਾਂ ਦਿਖਾ ਰਹੇ ਕਿ ਟਾਇਰ ਦੇਖੋ ਕਿਸ ਤਰ੍ਹਾਂ ਫਟ ਗਏ ਨੇ, ਡੈਮੇਜ ਹੋ ਚੁੱਕੇ ਨੇ ਬੁਰੀ ਤਰ੍ਹਾਂ। ਤਾਂ ਗੱਡੀ ਦਾ ਜਿਹੜੇ ਹਾਲਾਤ ਨੇ, ਉਹ ਵੀ ਚਕਨਾਚੂਰ ਜਿਹੜੀ ਗੱਡੀ ਜਿਹੜੀ ਨਜ਼ਰ ਆ ਰਹੀ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਸਾਂ ਅੰਮ੍ਰਿਤਸਰ ਦੀਆਂ ਮਜੀਠਾ ਰੋਡ ਤੋਂ। ਨੇ ਭਿਆਨਕ ਜਿਹੜਾ ਹਾਦਸਾ ਜਿਹੜਾ ਵਾਪਰਿਆ ਏ, ਤਾਂ ਜਿਹੜੇ ਕਾਰ ਦੇ ਵਿੱਚ ਜਿਹੜੇ ਚਾਲਕ ਸਨ, ਉਹਨਾਂ ਨੂੰ ਜਿਹੜਾ ਨਜ਼ਦੀਕੀ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਹੈ ਤਾਂ।
ਮੇਰਾ ਨਾਮ ਆਕਾਸ਼ਦੀਪ ਜੀ।
ਤੇ ਭਾਜੀ, ਗੱਡੀ ਕਿੰਨਾ ਦੀ ਸੀ?
ਵੱਡੇ ਭਰਾ ਹੋਣਾ ਦੀ।
ਤੇ ਕਿੱਥੋਂ ਆ ਰਹੇ ਸੀ?
ਇਹ ਪਿੰਡੋਂ ਹੀ ਆਉਣ ਡੇ।
ਤੇ ਕਿੱਥੇ ਜਾ ਰਹੇ ਸੀ?
ਇਹ ਰਣਜੀਤ ਐਮ ਨੂੰ ਆਉਣਾ ਸੀ ਇਹਨਾਂ।
ਤੁਹਾਡੇ ਵੱਲ ਹੀ ਆ ਰਹੇ ਸੀ?
ਹਾਂਜੀ।
ਹਾਂਜੀ, ਤੇ ਕੀ ਹੋ ਕਿੱਦਾਂ ਗਿਆ ਇਹ, ਕਿੱਦਾਂ
ਇਹ ਗੱਡੀ ਦਾ ਕੰਟਰੋਲ ਮਿਸ ਹੋ ਗਿਆ ਜੇ ਤੇ ਇਦਾਂ ਹੀ ਕਹਿ ਲਓ ਕਿ ਪਤਾ ਨਹੀਂ ਲੱਗਾ ਕੀ ਬਣਿਆ ਕੀ ਨਹੀਂ। ਹੁਣ ਤੇ ਆਪ ਅਸੀਂ ਮੌਕੇ ਤੇ ਪਹੁੰਚੇ ਆ, ਬਾਕੀ ਬ੍ਰਦਰ ਹੁਣੀ ਵੱਡੇ ਲੈ ਕੇ ਗਏ ਹਸਪੀਟਲ ਉਹਨਾਂ ਨੂੰ।
ਤੇ ਕਿ-
ਸਰ, ਕਿੰਨੇ ਮੈਂਬਰ ਹੈਗੇ ਸੀ ਗੱਡੀ ਵਿੱਚ?
ਦੋ ਜਣੇ ਸੀ।
ਤੇ ਉਹਨਾਂ ਦਾ ਬਚਾਅ ਜੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਹਾਂ, ਪੂਰੇ ਬਚਾ ਨਾ ਨਾ ਨਾ, ਰੱਬ ਰੱਖ ਗਏ ਆ, ਇੰਨਾ ਹੀ ਬੜਾ ਜੀ।
ਹਾਂਜੀ, ਮੇਰਾ ਨਾਮ ਸੁਭਾਸ਼ ਚੰਦਰ ਆ ਤੇ ਮੈਂ ਬਾਈਪਾਸ ਚੌਂਕ ਤੇ ਮਕੈਨਿਕ ਹੈਗਾ। ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟ੍ਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ।
ਇਹ ਪਤਾ ਲੱਗਾ ਜੀ ਹੁਣ ਇੱਕ ਇਨਸੀਡੈਂਟ ਹੋਇਆ ਵਾ, ਇੰਡੈਵਰ ਗੱਡੀ ਜਿਹੜੀ ਨਾ ਪੁਲ ਦੇ ਉੱਪਰੋਂ ਪਤਾ ਲੱਗਾ ਵੀ ਨੀਚੇ ਗਿਰ- ਡਿੱਗ ਗਈ ਆ।
ਸਰ, ਕੀ ਕੁਛ ਪਤਾ ਲੱਗਾ ਕੀ ਕਾਰਨ ਬਣਿਆ ਜਿਹੜਾ ਡਿੱਗਣ ਦਾ?
ਕਾਰਨ ਹੁਣ ਪਤਾ ਕਰਦੇ ਜੀ, ਹਸਪਤਾਲ ਤੋਂ ਜਾ ਕੇ ਪਤਾ ਕਰਦੇ ਜੀ।
ਕਿੰਨੇ ਕੁ?